ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰੇ ਸਵੇਰੇ ਉੱਠਣ ਤੋਂ ਬਾਅਦ ਵੀ ਮੇਰੀਆਂ ਅੱਖਾਂ ਨਹੀਂ ਸੀ ਬਿਲਕੁਲ ਵੀ ਖੁੱਲ੍ਹ ਰਹੀਆਂ। ਅਰਮਾਨ ਤੇ ਅਰਮਾਨ ਦੇ ਪਾਪਾ ਹਲੇ ਸੁੱਤੇ ਪਏ ਸੀਗੇ, ਕਿਉਂਕਿ ਰਾਤ ਮੌਸਮ ਬਹੁਤ ਜ਼ਿਆਦਾ ਠੰਡਾ ਸੀਗਾ, ਇਸ ਲਈ ਮੇਰਾ ਹੋਰ ਮਨ ਕਰਦਾ ਪਿਆ ਸੀਗਾ ਕਿ ਮੈਂ ਹੋਰ ਸੌਂ ਜਾ। ਉਸ ਤੋਂ ਬਾਅਦ ਮੈਂ ਸਿੱਧਾ ਮਾਰੀ ਸੀ ਰਸੋਈ 'ਚ ਐਂਟਰੀ, ਕਿਉਂਕਿ ਮੈਂ ਚਾਹ ਧਰਨੀ ਸੀਗੀ। ਲੇਟ ਵੀ ਕਾਫੀ ਹੋ ਗਈ ਸੀਗੀ, ਮੈਂ ਸਾਢੇ ਛੇ ਵਜੇ ਉੱਠੀ ਸੀਗੀ। ਅਰਮਾਨ ਦੇ ਪਾਪਾ ਤਾਂ ਸਿੱਧਾ ਉੱਠਣ ਸਾਰ ਪਹਿਲਾਂ ਚਾਹ ਮੰਗਦੇ ਹੁੰਦੇ ਆ। ਉਸ ਤੋਂ ਬਾਅਦ ਡੈਡੀ ਜਾਗਦੇ ਹੀ ਸੀਗੇ, ਮੈਂ ਸਭ ਤੋਂ ਪਹਿਲਾਂ ਡੈਡੀ ਨੂੰ ਚਾਹ ਫੜਾ ਕੇ ਆਂਦੀ, ਫਿਰ ਮੈਂ ਅਰਮਾਨ ਨੂੰ ਤੇ ਅਰਮਾਨ ਦੇ ਪਾਪਾ ਨੂੰ ਉਠਾਉਣਾ ਸੀਗਾ। ਅੱਜ ਅਸੀਂ ਬਣਾਉਣੀ ਸੀ ਆਲੂ ਪਕੌੜਿਆਂ ਦੀ ਦਾਲ, ਵੈਸੇ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ ਗੀ। ਅਤੇ ਉਸ ਤੋਂ ਬਾਅਦ ਮੈਂ ਗੁੱਸੇ 'ਚ ਨਾ ਚੱਕ ਲਈਆਂ ਸੀ ਹਰੀਆਂ ਮਿਰਚਾਂ, ਕਿਉਂਕਿ ਅਰਮਾਨ ਦੇ ਪਾਪਾ ਬਹੁਤ ਖਿੱਝਦੇ ਆ ਜਦੋਂ ਹਰੀਆਂ ਮਿਰਚਾਂ ਦਾਲ 'ਚ ਪਾ ਦਿੰਦੇ ਆ। ਮੈਂ ਤਾਂ ਪਾਈਆਂ ਸੀ, ਮੈਂ ਕਿਹਾ ਮੈਨੂੰ ਦੁਬਾਰੋਂ ਕਹਿਣ ਹੀ ਨਾ। ਫਿਰ ਮੈਂ ਕੀਤੀ ਕੜਛੀ ਨਾਲ ਪਕੌੜਿਆਂ ਦੀ ਪਟਾਈ। ਉਸ ਤੋਂ ਬਾਅਦ ਦਾਲ ਪਾਣੀ ਬਣਾ ਕੇ ਫਿਰ ਮੈਂ ਰੋਟੀ ਬਣਾਈ ਸੀਗੀ। ਬਹੁਤ ਜ਼ਿਆਦਾ ਗਰਮੀ ਸੀਗੀ, ਗਰਮੀ ਨਾਲ ਮੇਰੀ ਹਾਲਤ ਇੰਨੀ ਕੁ ਖਰਾਬ ਹੋ ਗਈ ਸੀਗੀ ਕਿ ਕੂਲਰ ਮੂਹਰੇ ਸ਼ਾਂਤੀ ਨਾਲ ਬੈਠ ਕੇ ਫਿਰ ਮੈਂ ਇੱਕ ਆਪਦੇ ਲਈ ਪਰੌਂਠਾ ਲੈ ਕੇ ਆਈ ਸੀਗੀ, ਉਹ ਖਾ ਕੇ ਦੇਖਿਆ। ਚਲੋ ਦਾਲ ਵਧੀਆ ਬਣੀ ਸੀਗੀ, ਮੈਨੂੰ ਕਾਫੀ ਜ਼ਿਆਦਾ ਟੇਸਟੀ ਲੱਗਿਆ ਹੈ ਨਾ। ਅਤੇ ਅਰਮਾਨ ਮੇਰੇ ਕੋਲੇ ਖੜ੍ਹਾ ਰੋਈ ਜਾਂਦਾ ਪਿਆ ਸੀ, ਕਿਉਂਕਿ ਉਹ ਫੋਨ ਮੰਗਦਾ ਸੀ। ਵੀਡੀਓ ਕਿੱਦਾਂ ਦੀ।